ਸੀਗੀ ਇੱਕ, ਤੇ ਮੈਂ ਕਿਹਾ ਰੋਡ ਤੇ ਮੈਂ ਖੜ ਜਾਨੀ ਆ। ਆ ਜਾਓ।
ਬਹੁਤ ਦੂਰ ਐ ਵੀ ਤੁਸੀਂ।
ਤੁਹਾਨੂੰ ਕਾਫੀ ਦੂਰ ਲੱਗਾ?
ਬਹੁਤ ਜ਼ਿਆਦਾ ਭਾਬੀ, ਸੱਚੀ ਬਹੁਤ ਜ਼ਿਆਦਾ ਦੂਰ ਆ, ਤੁਸੀਂ ਪਤਾ ਨਹੀਂ ਕਿੱਦਾਂ ਤੁਰ
ਆਇਓ ਚੁੰਨੀ। ਇੱਧਰ ਨੂੰ ਲੈਫਟ ਸਾਈਡ ਮੁੜ ਜਾਓ, ਲੈਫਟ ਸਾਈਡ।
ਆਇਆ ਭਾਬੀ ਆਪਣਾ ਘਰ?
ਨਹੀਂ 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 ਨਹੀਂ, ਅੱਗੇ ਆ।
ਅੱਛਾ, ਤੁਸੀਂ ਐਡੀ ਵਾਰ ਸਾਡੇ
ਅੱਗੇ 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 ਅੱਗੇ। ਹੋਰ ਠੀਕ ਹੋ?
ਹਾਂਜੀ, ਠੀਕ ਆ।
ਮੰਮਾ ਹੋਣੀ ਠੀਕ ਆ?
ਹਾਂਜੀ, ਸਾਰੇ ਠੀਕ ਆ। ਮੰਮੀ ਕਹਿੰਦੇ ਸੀ, ਕਹਿੰਦੇ ਮੈਂ ਚੱਲਦੀ ਆ।
ਹਾਂ, ਤੇ ਲੈ ਆਣਾ ਸੀਗਾ।
ਹਾਂਜੀ।
ਲੈ ਆਣਾ ਸੀ ਮੰਮਾ ਹੋਣਾਂ ਨੂੰ ਵੀ।
ਹਾਏ ਭਾਬੀ, ਆਉਣਾ ਕਿੱਦਾਂ ਸੀ, ਐਡੀ ਦੂਰ।
ਅੱਛਾ, ਮੈਨੂੰ ਲੱਗਦਾ ਵਿਕਰਮ ਆਵੇ। ਨਹੀਂ ਨਹੀਂ, ਵਿਕਰਮ ਨਹੀਂ ਆ। ਨਹੀਂ, ਇਹ ਨਹੀਂ ਆ। ਨਹੀਂ, ਉਹ ਗਏ ਹੋਏ ਆ, ਉਹ ਜਿਮ ਨੂੰ ਗਏ ਸੀਗੇ।
ਅੱਛਾ।
ਤੇ ਆ ਜਾਓ, ਉੱਥੇ ਆ ਜਾਓ, ਅੱਗੇ ਅੱਗੇ ਆ ਘਰ।
ਉਹ ਭੱਜ ਗਿਆ ਓਏ, ਉਹ ਬਚ ਗਿਆ ਪ੍ਰੀਤੀ।
ਏਦਾਂ ਟੂਟੀ ਚੱਲਦੀ ਰਹਿੰਦੀ ਸਾਡੇ।
ਆਹੋ, ਆ ਸਾਡੇ ਪਾਣੀ ਚੱਲਦਾ ਹੀ ਰਹਿੰਦਾ, ਦੇਖੋ।
ਆਹ ਲੀਕ ਕਰਦਾ।
ਉਹ ਲੀਕ ਕਰਦਾ ਉੱਥੋਂ। ਉਹ ਪ੍ਰੀਤੀ ਦਾ ਰੰਗ ਬੜਾ ਸਾਫ਼ ਆਉਂਦਾ, ਕੀ ਲਾਇਆ ਮੂੰਹ ਤੇ?
ਸਾਫ ਮੇਰਾ ਰੰਗ ਹੋ ਗਿਆ।
ਆਹਾਂ। ਕਹਿੰਦਾ ਆਜੋ ਆਜੋ ਆਜੋ।
ਨਾ ਲੈ, ਤੂੰ ਸਿੱਧਾ ਤਾਂ ਤੋਰ।
ਗੋਰੇ ਹੋ ਗਏ।
ਤੁਹਾਨੂੰ ਸਾਦਾ ਉਹ। ਕਿੱਥੇ ਆ ਗੋਲ ਗੱਪੇ ਵਾਲਾ? ਮੰਨੂ, ਉਹਦੇ ਗੋਲ ਗੱਪੇ ਵਾਲਾ ਖਾ ਕੇ ਦੇਖੋ ਉਹਦੇ ਗੋਲ ਗੱਪੇ। ਆਜੋ ਆਜੋ। ਓ ਅੰਕਲ, ਸਤਿ ਸ੍ਰੀ ਅਕਾਲ।
ਗੋਲ ਪੱਕੇ। ਇਹਨਾਂ ਦੇ ਘਰੇ ਜਾਣਾ ਮੈਂ।
ਠੀਕ ਆ ਨਾ? ਹਾਂਜੀ, ਲੋ ਵੀ ਲੱਗੇ ਚਾਹ ਬਣਾਉਣ ਦੀਦੀ ਉਹਨਾਂ ਲਈ।
ਤੇ ਤੂੰ ਲੌਂਗ ਵੇ ਮੈਂ ਲਾਚੀ।
ਚਾਹ ਚ ਪਾ ਲੌਂਗ ਤੇ ਲੈਚੀ, ਤੂੰ ਨਹੀਂ ਲੌਂਗ ਤੇ ਮੈਂ ਨਹੀਂ ਲੈਚੀ, ਵਿੱਚ ਪਾ ਲੈਚੀ। ਕਹਿੰਦੀ ਵੇ ਤੂੰ ਲੌਂਗ ਮੈਂ ਲੈਚੀ, ਮੈਂ ਕਿਹਾ ਚਾਹ ਚ ਪਾ ਲੈਚੀ। ਪਰੇ ਹੋ ਜਾ। ਲੈਚੀਆਂ ਲੈਚੀਆਂ ਪਾ ਚਾਹ ਚ। ਉਹ ਕਿੱਥੇ ਚੱਲਾ ਉਹ? ਮਹਾਵੀਰ, ਕਿੱਥੇ ਚੱਲਣਾ? ਆਪਾਂ ਜਲੰਧਰ ਨੂੰ ਜਾਣਾ ਹੈ ਰਾਹੁਲ ਭਾਈ ਨਾਲ। ਉਹ ਆਹੋ ਭਰਾਵਾ, ਮੈਂ ਤੈਨੂੰ ਦੱਸੀ ਜਾਂਦਾ। ਠੀਕ ਆ, ਤੇ ਉਧਰ ਤਾਂ ਨੀ ਚੱਲਾ? ਜੇ ਉਧਰ ਜਾਣਾ ਦੱਸ, ਉਹ ਗੱਲ ਸੁਣ।
ਹਾਂਜੀ।
ਉਹ ਭਾਜੀ ਮੈਨੂੰ ਸੱਦਿਆ ਸੀ ਯਾਰ ਤੁਸੀਂ, ਮੇਰੇ ਤੋਂ ਆ ਨਹੀਂ ਹੋਇਆ, ਮੈਂ ਤਾਂ ਪੁੱਛਣਾ ਸੀ।
ਤੇ ਆਪਾਂ ਆਏ ਸੀਗੇ ਬੈਂਕ, ਥੋੜਾ ਕੰਮ ਸੀਗਾ ਇਸ ਕਰਕੇ ਤੇ
ਭਾਜੀ ਹੋ ਜੂ ਉਦੇ ਹੀ, ਹੋ ਜੂ ਉਦੇ ਹੀ।
ਮੈਂ ਹੋ ਗਿਆ ਸਹੀ, ਆ ਜਾਓ।
ਹੋ ਗਿਆ ਸੈੱਟ, ਕਿਹੜੀ ਗੱਲ ਆ? ਕੀ ਹੈ ਮਹਾਵੀਰ? ਹਵਾ ਘੱਟ ਆ ਟਾਇਰ 'ਚ?
ਟਾਇਰ 'ਚ ਹਵਾ ਘੱਟ ਲੱਗਦੀ।
ਭਾਜੀ ਟਾਇਰ ਦੀ ਹਵਾ ਚੈੱਕ ਕਰਦੇ ਰਹਿੰਦੇ ਆ।
ਆਹ।
ਮਹਾਵੀਰ ਦੀ ਹਵਾ ਵੀ ਨਿਕਲ ਗਈ ਆ। ਟੈਨਸ਼ਨ ਲੈਣੀ। ਲੈ ਲੈ।
ਚੈੱਕ ਕਰਦਾ ਸਾਲਿਆ।
ਯਾਰ ਇੱਕ ਵੀਡੀਓ ਬਣਾ ਦੇ ਮੇਰੀ ਅੱਜ।
ਕਹਿੰਦਾ ਫੋਟੋ ਖਿਚਾਉਣ।
ਕਿੱਥੇ?
ਇਹ ਆਪਾਂ ਨੇ ਗੁਲਦਸਤਾ ਲਾਇਆ ਫੋਟੋ।
ਆ ਜਾਓ ਖਿਚਾਈਏ।
ਆਜੋ, ਤੁਹਾਡੀ ਖਿੱਚੀ ਫੋਟੋ।
ਕਹਿੰਦਾ ਇੱਧਰ ਫੋਟੋਆਂ ਖਿੱਚਣੀਆਂ।
ਲਾਈਆਂ ਨੇ ਪਾਈ।
ਕੀ ਕਰਨ ਲੱਗੇ ਆ?
ਸੈਨੀਟਾਈਜ਼ਰ ਨਾਲ ਹੱਥ ਲੱਗੇ ਧੋਣ।
ਆਹ ਦੇਖੋ ਕੀ ਕਰਦਾ ਜੀ, ਆਹ ਦੇਖੋ, ਆਹ ਦੇਖੋ, ਆਹ ਦੇ ਕਰਦਾ, ਆਹ ਦੇ ਕਰਦਾ।
ਦੇਖ ਲਓ, ਅਸੀਂ ਹਸਪੀਟਲ ਦਾ ਲਿਆ ਸੈਨੀਟਾਈਜ਼ਰ, ਹਜੇ ਤੱਕ ਖਤਮ ਨਹੀਂ ਹੋਇਆ, ਵਰਤਦਾ ਹੀ ਨਹੀਂ ਕੋਈ।
ਯਾਰ ਬਰਤਨਾ ਨਹੀਂ ਖਤਮ ਕਿੱਥੋਂ ਹੋਣਾ? ਸਹੀ ਨਹੀਂ ਜੀ, ਮੈਂ ਕਿਹਾ ਬਰਤਨਾ ਨਹੀਂ ਖਤਮ ਕਿੱਥੋਂ ਹੋਣਾ?
ਆਣਗੇ ਥੋੜਾ, ਸਹੀ ਗੱਲ ਆ।
ਆਹ ਦੇਖੋ ਬੋਲਣ ਲੱਗਾ। ਚਲੋ ਮੈਨੂੰ ਲੱਗਾ ਬਲੌਗ ਬਣਾਉਣ, ਮੈਨੂੰ ਗੱਲ ਬਲੌਗ ਨਾਲ ਗੱਲ ਕਰ। ਓਏ ਕੀ ਕਰਦਾ?
ਮੈਂ ਵੀ ਸਬਜ਼ੀ ਖਾਤਾ।
ਸਬਜ਼ੀ ਕੱਟਦਾ ਮੰਨੂ। ਓਏ ਬੱਲੇ ਬੱਲੇ,
ਲੈ ਬਣਾ ਲਾ।
ਇਹ ਕਰ ਦੇਣਾ ਨਹੀਂ।
ਉਹ ਕਰਦਾ, ਉਹ ਤੇ ਕਰਦਾ, ਉਹ ਤੇ ਕਰਦਾ। ਮੰਮੀ ਮੁੰਡੇ ਤੋਂ ਕਰਦਾ ਫਾਲੋ ਯਾਰ। ਕੱਟੀ ਸਬਜ਼ੀ ਤੂੰ ਖਰਾਬ ਕਰੀ ਜਾਂਦਾ ਗਾਜਰਾਂ ਸਾਡੀਆਂ। ਲਿਆ ਖਾ ਲਈ ਯਾਰ ਦੀ ਜਦ ਮੈਨੂੰ ਪ੍ਰੋਟੀਨ ਤਾਂ ਦੇ ਦੇ ਮੇਰਾ।
ਮੈਨੂੰ ਨੀ ਸਹੀ ਲੱਗੀਆਂ ਇਹ, ਇਦਾਂ ਦੀਆਂ ਤਾਂ ਇੱਥੇ ਪਈਆਂ ਵੀ ਸੀ ਦੁਕਾਨ ਤੇ।
ਮੰਮੀ 80 ਰੁਪਏ ਕਿਲੋ ਆ ਗਾਜਰਾਂ।
ਪਰ ਲੈ ਕੇ ਕਿਉਂ ਆਇਆ?
40 ਲਿਆਂਦੀਆਂ।
80 ਵਾਲੀਆਂ ਲੱਗਣ ਡਈਆਂ, ਕਿੱਥੋਂ ਲਿਆਂਦੀਆਂ? ਜਾਂ ਮੈਂ ਚੱਲਦੀ ਨਾਲ।
ਚਾਰ ਕਿਸ਼ਤਾਂ ਕਰਾਈਆਂ,
ਇਹ ਇੱਕ ਹੀ ਤਾਂ ਹੈਗਾ ਜਿਹੜਾ ਉਰੇ ਜਿਹਾ ਰੇਹੜੀ ਜਿਹੀ ਲਾ ਕੇ ਬੈਠਾ, ਉਹਦੇ ਕੋਲ ਜਾਂਦਾ ਏ।
ਚਾਰ ਕਿਸ਼ਤਾਂ ਕਰਾਈਆਂ। ਮੈਂ ਕਿਹਾ 10-10 ਰੁਪਏ ਕਰਕੇ ਚਾਰ ਹੀ ਦੇ ਦੂੰਗਾ।
ਉਹ ਗੰਦ ਮੰਦ ਜਿਹਾ ਪਾ ਕੇ ਇਹਨੂੰ ਤੋੜ ਦਿੰਦਾ ਵਾ।
ਪਤਾ ਗੱਡੀ 'ਚ ਕਿਹੜਾ ਉਤਰਨਾ ਆ ਜਨਾਬ ਜੀ ਨੇ।
ਇਹ ਬਸ ਇਹਨੇ ਬੈਠੇ ਨੇ ਕਹਿਣਾ ਪਾ ਦੇ, ਇਹਨੇ ਪਾ ਦੇਣੀ ਆ।
ਉਹ ਗੱਡੀ ਦੇਖ ਕੇ ਜ਼ਿਆਦਾ ਰੇਟ ਲਾ ਦਿੰਦੇ ਆ।
ਹਾਂ। ਹੈਂ? ਕੌਣ ਗਿਆ? ਹੂੰ।
ਆ ਡੋਨ ਬੰਦਾ ਲੈ ਲੈ ਲੈ।
ਮਹਾਵੀਰ ਸੱਚੀ ਘਰ ਚਲ ਗਏ।
ਆਹੋ ਕਰ ਗਿਆ ਉਹ।
ਜੀ ਬੋਕ ਬਹੂ ਜਾਦੂ ਕਰੋ।
ਹਾਂ, ਚਲੋ। ਆ ਦਾਦੀ ਕਰਦਾ।
ਬਸ ਹੋ ਗਿਆ ਜਾਦੂ। ਮੈਨੂੰ ਮੇਰੀ ਗੱਲ ਸੁਣਿਓ ਸੱਚ, ਜਲਦੀ ਭੱਜ ਕੇ, ਭੱਜ ਕੇ, ਭੱਜ ਕੇ।
ਉਹਨੇ ਹੁਣ ਮੁਕਾ ਦੇਣਾ ਤੇਰਾ ਆਖਰੀ ਨੂੰ ਪੇਪਰ ਜਿਹਾ। ਚੜਦਾ ਕਿੱਦਾਂ ਆ ਇਹ? ਇਹ ਤੋਂ ਫੜ ਲਾ ਕੋਈ ਚੀਜ਼।
ਚੱਲੀਏ ਆਪਾਂ।
ਹੋਰ ਦੁਕਾਨ ਤੇ ਮੈਂ ਕਿਹਾ ਚੱਪਲ ਪਾਓ।
ਚਲੋ ਪਹੁੰਚੋ, ਚਲੋ ਚੱਲੀਏ। ਜੀ ਅਸੀਂ ਚੱਲੇ ਆਂ ਜੀ ਬਾਹਰ ਘੁੰਮੀਆਂ ਘੁੰਮੀਆਂ ਕਰਨ। ਨੰਨੂ ਸਾਡਾ ਦੇਖੋ ਪਰਸ ਫੜਿਆ ਕੁੜੀਆਂ ਵਾਲਾ। ਇਹ ਕਹਿੰਦਾ ਮੈਂ ਕੁੜੀ ਆ ਜੀ। ਇਹਨੂੰ ਕੁੜੀਆਂ ਦਾ ਕਹਿੰਦੇ ਬਾਹਲਾ ਸ਼ੌਂਕ ਆ ਤੇ ਇਹ ਕੁੜੀ ਬਣਨਾ ਚਾਹੁੰਦਾ ਹੈ। ਮੈਨੂੰ ਪੈਸੇ ਰੱਖ ਕੇ ਆ ਜਾਂਦਾ ਪੁੱਤ। ਹੈ ਨਾ, ਮੈਂ ਅੱਜ ਗੋਲ ਗੱਪੇ ਖਾਦੇ ਵੀ ਬੜੇ ਟਾਈਮ ਬਾਅਦ ਖਾਦੇ।
ਆਹੋ, ਸਵਾਦ ਸੀਗੇ ਪਰ ਮਿਰਚ ਬਹੁਤ ਜ਼ਿਆਦਾ ਸੀਗੀ।
ਸਵਾਦ ਬਹੁਤ ਸੀ।
ਹਾਂਜੀ, ਮਿਰਚ ਬਹੁਤ ਜ਼ਿਆਦਾ ਸੀ।
ਮੈਂ ਮੈਂ ਤਾਂ ਮਾੜੀ ਜਿਹੀ ਮਿਰਚ ਖਾ ਲੈਣੀ, ਅੱਖਾਂ 'ਚ ਪਾਣੀ ਮਿੰਟੋ ਮਿੰਟ ਆ ਜਾਂਦਾ। ਰੋਂਦਾ ਆ ਫੇਰ ਹੁਣ।
ਹਾਏ।
ਫਿਰ ਮੈਂ 2 ਮਿੰਟਾਂ 'ਚ ਸਕੂਟਰੀ ਤੇ ਜਾਵਾਂ ਦੀਦੀ ਦੇ ਨਾਲ। ਹੈਂ? ਇਹਨੂੰ ਤੁਸੀਂ ਰੱਖੋ ਯਾਰ, ਫਿਰ ਰੋਊਗਾ ਰਾਹ 'ਚ ਵੀ। ਉਹ ਫਿਰ ਉਹ ਨਿਆਣਾ ਰੋਂਦਾ ਯਾਰ ਉਹ।
ਹਾਂਜੀ।
ਉਹ ਧੱਕੇ ਦੇ ਨਾਲ ਹੀ। ਸੋ ਹੁਣ ਆਪਾਂ ਜਾਂਦੇ ਪਏ ਆ। ਉਹ ਦੇਖੋ, ਮੈਂ ਕਿਹਾ ਮੈਂ ਤਾਂ ਚੱਲ ਦੀਦੀ ਜਾ ਉਹਨੇ, ਨਹੀਂ ਤਾਂ ਸਾਡਾ ਸਨਵੀਰ ਜਿਹੜਾ ਰੋਂਦਾ ਪਿਆ, ਇਹਨੂੰ ਹਜੇ ਹੁਣੀ ਦੁੱਧ ਪਿਲਾ ਕੇ ਲਿਆਂਦਾ।
ਇਹਦਾ ਨਾਮ ਸਨਵੀਰ।
ਵਿਕਰਮ ਹੁਣੀ ਚੱਲ ਗਏ ਆ। ਤੇ ਕਿੰਨਾ ਕੋ ਕਿਹਦੇ ਕੋਲ ਬੋਲੋ, ਹੁਣ ਤਾਂ ਲਾਈਵ ਚੱਲਦਾ। ਪੰਜ ਟਾਈਮ ਨਾ ਦੱਸਤਾ ਮੈਂ।
ਜੇ ਨਾਪ ਦੀ ਸਮਾਈ ਹੁਣ ਨਾ।
ਮੰਮਾ ਲੱਗਿਆ ਜੀ ਹੁਣ ਪਿਆਜ਼ ਕੱਟਣ ਤੇ ਸਬਜ਼ੀ ਬਣਾਉਣ ਦੀ ਤਿਆਰੀ ਆ। ਆਹ ਦੇਖੋ ਮੇਰਾ ਅੰਗੂਠਾ ਜਿਹੜਾ ਤੁਹਾਨੂੰ ਦੱਸਿਆ ਸੀ ਵੀ ਮੇਰਾ ਅੰਗੂਠਾ ਜਿਹੜਾ ਉਹ ਛਿੱਲ ਚੁੱਕਿਆ।
ਆਲੂ, ਗਾਜਰਾਂ, ਮਟਰ ਜਿਹੜੇ ਲਿਫਾਫੇ ਬੰਨ। ਮੈਂ ਕਿਹਾ ਮਟਰ ਉਹ ਅੱਗ ਲੱਗ ਚੱਲੀ ਸੀ।
ਬਾਬਾ ਧਿਆਨ ਨਾਲ ਮੇਰਾ।
ਮਟਰ ਬੰਨ ਕੇ ਰੱਖ ਲੈਣੇ ਸੀ ਉਹ ਲਿਫਾਫੇ 'ਚ ਤੇ ਸੁੱਕ ਗਏ। ਉੱਥੇ ਮਟਰ ਦਾਰੇ ਹੈਗੇ ਸੀਗੇ ਜਿੱਥੋਂ ਆਈਆਂ ਆਪਾਂ ਸਬਜ਼ੀ ਵਾਲੇ। ਗਾਜਰਾਂ ਵਿੱਚ ਪਾਉਣੇ। ਹੱਸਦਾ।
ਹੱਸਦਾ ਨਾ
ਹੱਸਣ ਡਿਆ। ਖੇਡ ਕੀ।
ਕਿੱਦਾਂ ਹੱਸਦਾ ਈ ਦੰਦੂ ਆ। ਸਾਡੇ ਸਨਵੀਰ ਦੇ ਸਾਰੇ ਹੀ ਕੱਪੜੇ ਆ, ਸਾਰੇ ਸਨਵੀਰ ਦੇ ਕੱਪੜੇ ਇੱਥੇ ਪਏ ਆ। ਕੀ
ਇਹ ਮੇਰਾ ਰੱਸਾ।
ਸਹੀ ਆ। ਤੇ ਮੰਮੀ ਪਿਆਜ਼ ਕੱਟ ਰਹੀ ਹੈ।
ਤੋੜਦੇ ਹੀ ਬਹੁਤ।
ਸੁਣੇ ਆ ਗਈ ਹੂੰ ਯਹਾਂ ਪਰ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਆ ਕਿ ਅਸੀਂ ਗਏ ਹੋਏ ਸੀਗੇ ਮਾੜਾ ਜਿਹਾ ਬਾਜ਼ਾਰ ਨੂੰ, ਤੇ ਬਾਜ਼ਾਰ ਨੂੰ ਜਾ ਕੇ ਹੁਣ ਅਸੀਂ ਆ ਚੁੱਕੇ ਹਾਂ ਘਰੇ। ਤੇ ਘਰੇ ਆਣ ਕੇ ਆਪਣਾ ਜੋ ਵੀ ਸੀ ਕੰਮ ਵਗੈਰਾ ਉਹ ਕਰਦੇ ਪਏ ਆ। ਆ ਕੀ ਜਿਹੜਾ ਰਹਿੰਦਾ ਹੁੰਦਾ ਹੈ। ਆ ਦੇਖੋ ਮਨਵੀਰ, ਆ ਦੇਖੋ।
ਜੀ।
ਘਰ ਵਾਲੀ ਨੂੰ ਨਹੀਂ ਆਇਆ,
ਮੇਰੇ ਘਰ ਵਾਲੀ ਨੂੰ ਬੈਸਟ ਸੂਟ ਆਇਆ ਜੀ।
ਘਰ ਵਾਲੀ ਨੂੰ ਨਹੀਂ ਆਇਆ, ਮੰਮੀ ਨੂੰ ਆਇਆ।
ਅੱਛਾ, ਮੰਮੀ ਨੂੰ ਸੂਟ ਆਇਆ ਜੀ। ਰੁਪਈਆ ਕਿੰਨੇ ਦਾ? 80,000 ਦਾ। 80,000 ਦਾ ਸੂਟ ਆਇਆ ਸਾਡੇ, ਦੇਖੋ ਜੀ।
ਇੰਨੇ ਦਾ ਕਿਉਂ?
ਦਿਖਾਈ ਮਾੜਾ ਜਿਹਾ। ਨਹੀਂ ਨਹੀਂ, 25,000 ਦਾ ਕਹਿੰਦੇ ਸੀ। ਦਿਖਾਈ ਮਾੜਾ ਜਿਹਾ, ਸਾਈਜ਼ ਦਿਖਾਈ ਸੂਟ ਦਾ ਮਾੜਾ ਜਿਹਾ। ਆਹ ਦੇਖੋ ਜੀ, ਆਹ ਸੂਟ 25,000 ਦਾ। 25,000 ਦਾ ਬਾਬਾ, ਮੈਂ ਜ਼ਿਆਦਾ ਹੀ ਸਸਤਾ ਲਿਆਤਾ।
ਭਾਜੀ।
ਐਡਾ ਲੌਂਗ,
25,000 ਦਾ ਸੂਟ ਲੱਗਦਾ ਨਹੀਂ 25,000 ਦਾ, ਇਹ 2500 ਦਾ ਲੱਗਦਾ ਪ੍ਰੀਤ,
ਐਡਾ ਲੌਂਗ ਸੂਟ ਮੰਮੀ ਨੇ ਸਵਾਇਆ।
ਭਾਜੀ ਬਈ ਅਸੀਂ ਕਾਹਨੂੰ ਕਰੀ ਜਾਂਦੇ, 2500 ਦਾ ਵੀ ਨਹੀਂ ਹੋਣਾ ਇਹ।
ਹਨਾ? ਮੈਂ ਉਹੀ ਤਾਂ ਸੋਚਣ ਡਿਆ, ਇਹ ਉਹਦਾ 7-800 ਦਾ ਹੋਣਾ, ਏਦਾਂ ਕਹੀ ਜਾਵੇ।
ਨਹੀਂ ਸੋਹਣਾ ਲੱਗਦਾ। ਮੈਂ ਆਪਣੀ ਫਰਾਕ ਤੁਹਾਨੂੰ ਪਾ ਕੇ ਦਿਖਾਉਂਗੀ। ਮੈਂ ਫਰਾਕ
ਮੈਨੂੰ ਫਰਾਕ ਚੈੱਕ ਕਰਾਓ ਪਹਿਲਾਂ ਇੱਧਰ ਘਰ ਵਾਲੇ ਨੂੰ।
ਇਹ ਸੱਚ ਵੀ
ਹਾਂ ਨਾ ਦਾ ਜਵਾਬ ਮਿਲਣਾ ਤੁਹਾਨੂੰ। ਪਹਿਲਾਂ ਚੈਕਿੰਗ ਕਰਾਓ ਕਿੱਦਾਂ ਦੀ ਹੈ ਫਰਾਕ, ਪਹਿਲਾਂ ਦਿਖਾਓ।
ਮੋਟੇ ਸੂਟ ਵੀ ਸਿਆਲਾਂ ਦੇ ਪਏ ਸੀ
ਅੱਛਾ, ਤੁਸੀਂ?
ਹਾਏ, ਸਾਡੇ ਜਿੰਨੇ ਗਿਫਟ ਆਏ ਸੂਟਾਂ ਦੇ ਬਣਾਏ ਨਹੀਂ, ਨਾ ਹੀ ਸਵਾਏ ਆ।
ਐ ਵੀ ਸਮਾ ਲੈਣੇ।
ਸਮਾ ਲਓ ਅਮਨ ਦੀਦੀ, ਜਦੇ ਸਮਾ ਲੈਂਦੇ ਆ।
ਵੈਲਵਟ।
ਉਹ ਤਾਂ ਨਾਲ ਹੀ ਜਿੱਦਾਂ ਆਉਂਦਾ ਨਾਲ ਹੀ।
ਸਾਤੋਂ ਸਮਾਨ
ਸਾਡੇ ਤੋਂ ਟਾਈਮ ਹੀ ਨਹੀਂ ਮਿਲਦਾ।
ਉਹਨੂੰ ਸੱਸ ਵੀ ਇੱਕ ਦੂਜੀ ਗੱਲ ਹੈ, ਜੇ ਜਦੋਂ ਆਰਡਰ ਆਉਂਦਾ ਨਾ ਸੂਟ ਦਾ, ਉਹ ਪਹਿਲੇ ਕਹਿ ਦਿੰਦੀ ਮੈਨੂੰ ਸਮਾ ਕੇ ਭੇਜਿਓ, ਅਸੀਂ ਨਹੀਂ ਸਵਾ ਸਕਦੇ। ਇੱਕ ਉਹ ਨਾ ਕਰ ਦਿੰਦੀ ਬਾਅਦ ਚੋਂ। ਹੋਰ ਉਹ ਕਹਿੰਦੀ ਬਾਅਦ ਚ ਵੀ ਪ੍ਰਮੋਸ਼ਨ ਵੀ ਕਰਨੀ ਹੁੰਦੀ ਹੈ, ਅਗਰ ਪ੍ਰਮੋਸ਼ਨ ਵੀ ਕਰਾਉਂਦਾ ਅਗਲਾ ਬੰਦਾ ਫੇਰ। ਜੇ ਅਗਲੇ ਸਾਡੇ ਕੋਲ ਸਮਾਉਣ ਜੋਗੇ ਪੈਸੇ ਨਾ ਹੋਣ, ਫਿਰ ਅਗਲਾ ਕਹੇ ਪ੍ਰਮੋਸ਼ਨ ਕਰੋ ਭਾਈ।
ਆਪਾਂ ਨੂੰ ਮੈਨੂੰ ਸਿਰਫ ਇੱਕ ਪ੍ਰਮੋਸ਼ਨ ਦਾ ਸੂਟ ਆਇਆ, ਬਾਕੀ ਮੇਰੇ ਇੰਨੇ ਇੰਨੇ ਹੈਵੀ ਸੂਟ ਆ ਨਾ।
ਹਾਂ ਹਾਂ।
ਮੇਰੇ ਬਹੁਤ ਹੈਵੀ ਸੂਟ ਆ ਸਾਰੇ।
ਅੱਛਾ।
ਆਪ ਹੀ ਲਿਆ ਸੂਟ, ਮੈਨੂੰ ਤਾਂ ਪ੍ਰਮੋਸ਼ਨ ਤੋਂ ਆਇਆ, ਮੈਨੂੰ ਇੱਕ ਸੂਟ ਆਇਆ ਸੀ।
ਆਇਆ ਸੀ ਇੱਕ ਦੇ ਨਾਲ ਅੰਗੂਰੀ ਦੇ।
ਇੱਕ ਆਇਆ ਸੀ ਬਸ, ਉਹ ਵੀ ਉਹ ਖਿੱਚ ਹੋ ਗਿਆ ਸੀ ਹਨਾ। ਲੋ ਜੀ, ਫਰਾਕ ਪਾ ਕੇ ਗਈ ਪ੍ਰੀਤ। ਉਹ ਵਾਓ, ਨਾਈਸ। ਇਹ ਕਿੰਨੇ ਦੀ? 33,000 ਦੀ ਹੈ ਇਹ। 25,000 ਤੇ 33,000 ਕਿੰਨਾ ਹੋ ਗਿਆ ਦੇਖਿਓ।
ਦੀਦੀ ਨੇ ਮੇਰੇ ਲਈ ਸਪੈਸ਼ਲੀ ਲਈ ਆ ਰਾਹ ਦੇ ਵਿੱਚ ਆਉਂਦੇ ਆ।
ਵਾਓ, ਉਹ ਬਾਬਾ ਸੋਹਣੀ ਕਿੰਨੀ ਆ। ਪਰ ਬਾਬਾ ਅੱਜ ਤੂੰ ਪਾ ਲੈਂਦੀ ਬਾਬਾ, ਵੀਡੀਓ ਬਣਾਉਣੀ ਆਈ ਆਪਾਂ। ਉਹ ਯਾਰ, ਉਹ ਸੋਹਣੀ ਲੱਗਦੀ ਹੈ ਨਾ।
ਇਨਮੇਂ ਤਾਂ ਲੈਗੀ, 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 ਲੈਗੀ।
ਚਿੱਟੀ ਹੈਗੀ ਵੈਸੇ।
ਮੰਮੀ, ਮੈਂ ਕਿਹਾ ਕਈ ਜੀਨਸ ਨਾਲ ਪਾਉਂਦੇ ਨੇ, ਜਿੱਦਾਂ ਮੈਂ ਜੀਨਾਂ ਨਾਲ ਪਾਉਂਦੀ ਹਾਂ।
ਬਾਬਾ।
ਮੈਨੂੰ ਪਤਾ ਨਹੀਂ ਸੀ ਪਤਾ ਨਹੀਂ ਹੁਣ ਲੈਗੀ ਪਾਉਂਦੇ ਆ ਕਿ ਨਹੀਂ ਪਾਉਂਦੇ, ਜਿੱਦਾਂ ਅਸੀਂ ਲੈਗੀ ਪਸੰਦ ਨਹੀਂ ਕਰਦੇ, ਨਾ ਸਾਡੇ ਪਾਉਂਦੇ ਮੁਸਲਮਾਨਾਂ।
ਨਹੀਂ, ਮੈਂ ਲੈਗੀ ਪਾਉਂਦੀ।
ਤੁਸੀਂ ਪਾ ਲੈਂਦੇ, ਮੈਨੂੰ ਪਤਾ ਨਹੀਂ ਸੀਗਾ।
ਮੈਨੂੰ ਲੈਗੀ ਦੂਜੀ ਪਸੰਦ ਆ, ਮੈਨੂੰ ਉਹ ਲੰਬੇ ਵਾਲੀਆਂ ਹੁੰਦੀਆਂ ਜਿਹੜੀਆਂ ਲੈਗੀਆਂ, ਉਹ ਨਹੀਂ ਪਸੰਦ ਹੈਗੀ।
ਜਿਹੜੀ ਸ਼ਾਰਟਸ ਹੁੰਦੀਆਂ, ਸ਼ਾਰਟਸ ਹੁੰਦੀਆਂ।
ਹਾਂਜੀ।
ਇਹ ਰਜੀਆ ਨੇ ਕੀਤੀ, ਕਹਿੰਦੀ ਆਹ ਸੋਹਣਾ ਲੱਗਣਾ।
ਇੱਥੇ ਹੀ ਆ ਪੁੱਤ।
ਅਸੀਂ ਕਿਹਾ ਤੁਹਾਨੂੰ ਵਾਈਟ ਕਲਰ।
ਰਜੀਆ ਦੀ ਪਸੰਦ।
ਜੀ, ਅੱਜ ਪਸੰਦ ਆ, ਮੈਂ ਪਾ ਰਹੀ ਹਾਂ ਜੀ।
ਸੋਹਣੀ ਲੱਗਦੀ, ਨਹੀਂ ਬਹੁਤ ਸੋਹਣੀ ਲੱਗਦੀ ਓ ਯਾਰ। ਤੂੰ ਅੱਜ ਇੱਦਾਂ ਕਰਨੀ, ਸਵੇਰੇ ਪਾਉਣੀ ਸੀ ਪ੍ਰੀਤ, ਜੇ ਦਿਮਾਗ ਹੀ ਨਹੀਂ ਤੇਰਾ ਪਾਗਲ। ਆਪਾਂ ਰੀਲਸ ਬਣਾਉਣੀ ਆ ਸੀ। ਉਹ ਮਹਾਵੀਰ ਆਉਂਦੇ ਆ ਯਾਰ ਰੋਜ਼ ਵਿਚਾਰਾ, ਉਹਦੀ ਵਿਚਾਰਾ ਰੀਲਾਂ ਬਣਾਈਆਂ ਯਾਰ। ਮਹਾਵੀਰ ਆਹ ਕਹਿੰਦੀ।
ਮੈਂ ਕੁਛ ਨਹੀਂ ਕਿਹਾ ਹੋਇਆ, ਮੈਂ ਮਹਾਵੀਰ ਭਾਈ ਨੂੰ ਇੰਨਾ ਪਿਆਰ ਨਾਲ ਬੋਲਦੀ ਹਾਂ, ਹਰ ਵਾਰ ਮੇਰੀ ਬੇਇੱਜ਼ਤੀ ਕਰਦਾ।
ਤੂੰ ਸ਼ੌਂਕੀ ਕਾਹਦੇ ਕਹਿੰਦੀ ਉਹਨੂੰ? ਸ਼ੌਂਕੀ ਕਾਹਦੇ ਕਹਿੰਦੀ ਆ?
ਉਹ ਭਰਾਵਾ, ਆਦਤ ਪਈ ਜਿੱਦਾਂ ਸਾਰੇ ਕਹਿ ਦਿੰਦੇ।
ਸਾਰੇ ਕਹਿੰਦੇ ਤੂੰ ਸ਼ੌਂਕੀ ਕਹਿ ਕੇ ਦੇਖੀ ਹੁਣ, ਸੋ ਤੈਨੂੰ ਮੈਂ ਸ਼ੌਂਕੀ ਕਹਿ ਕੇ ਦੇਖੀ। ਉਹ ਗੁੱਸਾ, ਗੁੱਸਾ, ਗੁੱਸਾ ਲੈ ਆ, ਸਮਝ ਗਿਆ ਮੈਂ। ਚੱਲ।
ਸਮਝ ਗਏ ਪਿਆਰੇ।
ਪਿਆਰੇ, ਪਿਆਰੇ ਸਮਝ ਗਈ, ਪਿਆਰੀ, ਪਿਆਰੀ ਸਮਝ ਗਈ। ਸਹੀ ਤੇ ਪਿਆਰੀ ਸਮਝ ਗਈ।
ਅਰੇ ਪਿਆਰੇ।
ਅੱਛਾ, ਹੁਣ ਆ 75 ਲੱਖ ਵਾਲਾ ਸੂਟ ਤੁਹਾਡੇ ਸਾਹਮਣੇ ਗਾਇਸ ਲੈ ਕੇ ਆਏ ਆ।
ਗਾਇਸ,
75, ਆਹ ਦੇਖੋ ਜੀ, ਇੱਧਰ ਦੀਦੀ ਹੁਣੀ ਸੂਟ ਸਿਲੈਕਟ ਕਰਨ ਦੇ 75 ਲੱਖ ਵਾਲਾ।
ਨਨਾਣ ਨੇ ਸੂਟ ਦਿੱਤਾ ਸੀਗਾ।
ਅੱਛਾ।
ਤੇ ਤੁਸੀਂ ਮੈਨੂੰ ਇੰਨੇ ਕਰਮਾਂ
ਨਨਾਣ ਨੇ ਦਿੱਤਾ? ਇਹ 80 ਲੱਖ ਦਾ ਫੇ।
ਤੇ ਇੰਨਾ ਕਰਮਾਂ ਵਾਲਾ ਮੈਨੂੰ ਸਮਝੋ।
ਆਹ ਦੇਖੋ।
ਇੰਨਾ ਕਰਮਾਂ ਵਾਲਾ ਮੈਨੂੰ ਸਮਝੋ ਕਿ ਮੈਂ ਸੂਟ ਨਹੀਂ ਹਜੇ ਤੱਕ
ਅੱਛਾ। ਦੀਦੀ, ਕੀ ਹਿਸਾਬ ਕਿਤਾਬ ਆ, ਦੱਸੋ ਮਾੜਾ ਇਹਨਾਂ ਨੂੰ।
ਤੁਸੀਂ ਸਮਾ ਲਓ, ਉਹ ਤੁਹਾਨੂੰ ਦਿੱਤਾ ਤਾਂ ਸਮਾਓ।
ਦੀਦੀ, ਤੁਸੀਂ ਸਿਲਾਈ ਕਢਾਈ ਦਾ ਕੰਮ ਕਰਦੇ ਹੋ, ਸੂਟ ਸੀਓ ਸਾਡੇ।
ਸੀ ਦਿੰਦੀ ਹਾਂ, ਮੈਂ ਤਾਂ ਕਿਹਾ ਭਾਜੀ।
ਹੋਰ ਅੱਛਾ, ਮਸ਼ੀਨ ਹੈਗੀ ਆਪਣੇ ਕੋਲ, ਅੱਜ ਰਾਤ ਲਈ ਇਹੀ ਕੰਮ ਕਰੋ। ਦੋ ਸੂਟ ਰੱਖ ਦਿਓ ਉੱਥੇ, ਮੈਂ ਲਿਆ ਦਿੰਦਾ। ਲਿਆ ਦਵਾਂ ਕਿਸੇ ਕੋਲੋਂ ਮੰਗ ਮੁੰਗ ਕੇ?
ਨਹੀਂ, ਉਹ ਰਹਿਣ ਆਏ ਆ।
ਵਿਚਾਰਿਆਂ ਨੂੰ ਪੰਜਾ ਜਿਹਾ ਫੜਾ ਦਿਓ, ਸਾਰੀ ਰਾਤ ਚੱਲਦਾ ਰਹੇ 12-1 ਵਜੇ ਤੱਕ।
ਆ ਹੈਗਾ ਆ, ਆਹ ਸੂਟ ਦੇ ਨਾਲ ਦੀ ਮੇਰੀ ਚੁੰਨੀ।
ਤੁਸੀਂ ਸੀ ਲਿਆ ਸੂਟ ਸੀ ਸੂਟ।
ਆਹ ਸੂਟ ਦੇ
ਬਹੁਤ ਸਾਰੇ ਟ੍ਰੇਨਡ ਕੀਤੇ ਹੈ ਤੁਸੀਂ, ਪੂਰਾ ਪਰਿਵਾਰ ਟ੍ਰੇਨਡ ਹੋਇਆ। ਨਹੀਂ, ਵਧੀਆ ਗੱਲ ਆ, ਚਲੋ ਕੰਮ ਸਿੱਖਿਆ ਨਾ।
ਸਾਡਾ ਪਰਿਵਾਰ ਵੀ ਸਾਰੇ ਟ੍ਰੇਨਡ ਆ।
ਸਵਾਈ ਕਢਾਈ।
ਲੜਾਈਆਂ 'ਚ।
ਜਿੱਦਾਂ ਵਿਕ ਰਿਹਾ।
ਤੁਸੀਂ ਲੜਾਈਆਂ 'ਚ, ਇੱਧਰ ਕਢਾਈਆਂ 'ਚ।
ਤੁਹਾਡੀ ਮਾਂ। ਹਾਏ ਰੱਬਾ, ਕਹਿੰਦੇ ਤੁਸੀਂ ਲੜਾਈਆਂ ਤੇ ਕਢਾਈਆਂ 'ਚ।
ਮਨਵੀਰ, ਮੇਰਾ ਹੇਅਰ ਰੁਮਾਲ ਬਣਾਈ ਕਰਕੇ ਇਹ ਕਿਹਦਾ?
ਆਏ ਮੰਮੀ ਦਾ।
ਬਹੁਤ ਸੋਹਣਾ ਇਹ ਵੀ ਹੈ ਨਾ।
ਇਹ ਬਾਬਾ 52 ਲੱਖ ਦਾ ਸੂਟ ਆ।
ਇਹ ਇਹਨਾਂ ਦਾ ਧਿਆਨ ਨਹੀਂ ਨਾ ਹੁੰਦਾ ਸੀ, ਤਾਂ ਕਰਕੇ ਹੁਣ ਦਿਖਾਉਣ ਲੱਗੀ।
ਅੱਛਾ ਜੀ।
ਦੀਦੀ ਬਹੁਤ ਇਹਨਾਂ ਨੂੰ।
ਬੁੜੀਆਂ ਕੁੜੀਆਂ ਸੂਟ ਨੂੰ ਬਹੁਤ ਪਸੰਦ ਕਰਦੀਆਂ, ਦੇਖੋ।
ਜਿੱਦਾਂ ਅਸੀਂ ਬੁੜੀਆਂ ਕੁੜੀਆਂ ਸੂਟਾਂ ਨੂੰ ਪਸੰਦ ਕਰਦੀਆਂ ਨਾ, ਪਰ ਸਾਨੂੰ ਪਾਉਣ ਨੂੰ ਨਸੀਬ ਚ ਨਹੀਂ ਹੈਗੇ।
ਅੱਛਾ, ਇਹ ਦਾਨ ਕਰ ਦੋ ਫੇ। ਆਹੋ ਵੇ, ਜੇ ਨਹੀਂ ਪਾਉਣੇ ਆ ਤਾਂ ਲਿਆ ਦੇ, ਮੈਂ ਦੇ ਆਉਂਦਾ।
ਦਿੰਦੇ ਸੀ, ਸੀਨ ਲਈ ਨਹੀਂ।
ਉੱਥੇ ਇੱਕ ਕੁੜੀ ਆ ਝੁੱਗੀਆਂ ਵਾਲੀ, ਉਹਨੂੰ ਫੜਾ ਜਾਣਾ, ਸੋਹਣੀ ਲੱਗਦੀ ਤਾਂ ਦੇਖਣ ਨੂੰ ਵਿਚਾਰੀ। ਉਹਨੂੰ ਸੂਟ ਆਹ ਵਾਲਾ ਪਵਾ ਦੇਣਾ, ਦੇਖੀ ਤਾਂ ਕਿੰਨੀ ਸੋਹਣੀ ਲੱਗਦੀ ਉਹ। ਇੱਕ ਵਾਰੀ ਨਵਾ ਦੇਣੀ ਵਿਚਾਰੀ ਉਹ।
ਬੋਲੀ ਜਾਂਦਾ।
ਝੁੱਗੀਆਂ 'ਚ ਕੁੜੀ ਆ ਵਿਚਾਰੀ, ਉਹਨੂੰ ਨਹੀਂ ਸੱਚੀ ਉਹਨੂੰ ਕੱਪੜੇ ਦੇਣੇ ਵੀ ਪ੍ਰੀਤ ਆਪਾਂ।
ਵੀ ਉਹ ਕਿੰਨਾ ਪਿਆਰਾ ਕਲਰ ਹੈ।
ਉਹ ਬਾਬਾ ਜੀ, ਸੂਟ ਤਾਂ ਦਿਖਾਇਆ ਹੀ ਨਹੀਂ ਤੁਸੀਂ 90 ਲੱਖ ਵਾਲਾ। ਕਰੋੜ ਤੇ ਪਹੁੰਚਣੀ ਗੇਮ ਬੋਲੀ ਲੱਗਣ।
ਇੱਕ ਮੰਮੀ ਦੀ ਵਰਦੀ ਸੀਗੀ।
ਆਹ ਮੇਰੇ ਆ ਭਰਾ। ਨਹੀਂ, ਆਹ ਜਦੋਂ ਵੀ ਸੂਟ ਸਾਡੇ ਇਹਨਾਂ ਨੂੰ ਤਾਂ ਵਧੀਆ ਮਿਲ ਜਾਂਦੇ ਆ।
ਤੁਹਾਡੀ ਲੱਗਦੀ।
ਮੇਰੀ ਜਿਮ ਦੀ ਆ, ਜਿਮ ਦਾ। ਮੇਰੀ ਗੱਲ ਸੁਣੋ, ਏਦਾਂ ਨਹੀਂ ਲੱਗਣਾ ਹੈਗਾ।
ਕਿੱਦਾਂ ਲੱਗਣਾ?
ਇਹ ਉਹ 'ਚ ਪਾ, ਉਹਦੇ ਅੰਗੂਠੇ 'ਚ ਪਾ ਇਹਨੂੰ, ਹਾਂ, ਇਹਨੂੰ ਉੱਥੇ ਘੁਮਾ ਲਾ ਹੁਣ, ਉੱਥੇ ਘੁਮਾ ਲਾ। ਹਾਂ, ਇਹ ਹੈਗਾ ਗ੍ਰਿਪ ਗੁੱਟ ਤੇ, ਗੁੱਟ ਤੇ ਭਾਰ ਚੱਕੀ ਜਾਣਾ ਜਦੋਂ ਅਸੀਂ ਡੰਬਲ ਭਾਰਾ ਹੁੰਦਾ, ਗ੍ਰਿਪ ਆ ਉਹ।
ਲੱਗਦਾ ਹੁਣ।
ਮੈਨੂੰ ਕੀ ਪਤਾ ਜਿੰਮ ਵਾਲਿਆਂ ਦਾ ਕੰਮ ਆ। ਖਿੱਚ ਲਾ, ਟਾਈਟ ਟਾਈਟ ਕਰਕੇ ਲਾ ਉਹਨੂੰ ਪੂਰਾ। ਹਾਂ ਹਾਂ, ਠੀਕ, ਖਿੱਚ ਕੇ ਲਾ, ਘੁਮਾ। ਹਾਂ ਜੀ, ਪਿਆਰ ਹੀ ਸਮਝ ਗਈ ਹੈ। ਚੱਲ ਉਹ ਦਿਖਾ ਦੂਜਾ। ਨਹੀਂ, ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ। ਦੇਖੋ, ਸਾਰਿਆਂ ਨੂੰ ਵਧੀਆ ਚੀਜ਼ਾਂ ਮਿਲ ਜਾਂਦੀਆਂ, ਸੂਟ ਸਾਟ ਸਾਨੂੰ ਆ ਕੀ ਲਾ ਦਿੰਦੇ ਵਰਦੀ ਜੀ, ਇਹ ਨਾ ਸਵਾਉਣ ਜੋਗੀ ਅੱਧੀ।
ਤੁਹਾਨੂੰ ਕੁੜਤਾ ਪਜਾਮਾ ਆਇਆ ਤਾਂ ਹੈਗਾ।
ਆ ਤੁਹਾਡੇ ਵੱਲੋਂ ਤਾਂ ਆਇਆ, ਇਹ ਉੱਦੀ ਘੁੰਮਦੀ ਰਹਿੰਦੀ ਆ।
ਮੇਰੇ ਵੱਲੋਂ ਕੁੜਤਾ ਪਜਾਮਾ ਆਇਆ ਇਹਨਾਂ ਨੂੰ।
ਵਾਹ ਜੀ, ਉਹ ਸੱਚ ਕੁੜਤਾ ਪਜਾਮਾ ਸਮਾਈਏ, ਪਰ ਹੁਣ ਫਾਇਦਾ ਨਹੀਂ ਹੈਗਾ।
ਉਹ ਥੱਲੇ ਲਾਈਨਿੰਗ ਲਾ।
ਵਾਹ ਜੀ, ਇਹ 90 ਲੱਖ ਦਾ ਸੂਟ ਆ।
ਫਰੋਜੀ ਰੰਗ ਦੀ।
ਆਏ ਆਏ, ਹਾਏ ਰੱਬਾ। ਇਹ ਚੁੰਨੀ ਬੜੀ ਸੋਹਣੀ ਆ, ਚੁੰਨੀ ਫੋਲੀ ਮਾੜੀ ਹੈ।
ਫਿਕਰਾਂ ਦੇ ਨਾਲ ਉਹ ਦੇ ਦਾਂਗੇ।
ਕੀ?
ਆ ਪਰਨਾ ਮੋਢੇ ਤੇ ਰੱਖ ਲਿਓ।
ਹਾਏ ਰੱਬਾ ਮੇਰੇ। ਨਹੀਂ, ਤੁਸੀਂ ਮੇਰੀ ਬੇਇੱਜ਼ਤੀ ਕਰੀ ਜਾਂਦੇ ਹੈ।
ਤੁਸੀਂ ਸਾਡੇ ਕਰੀ ਜਾਂਦੇ।
ਰਲ ਮਿਲ ਕੇ, ਲੈ ਆ ਕਰ ਲੈ, ਤੰਬਾਕੂ ਜਗ੍ਹਾ ਤੇ ਮਲੀ ਜਾਂਦੀ, ਮੈਂ ਤੰਬਾਕੂ ਮਲਦਾ ਇਹ ਦੱਸ। ਤੂੰ ਮੇਰੀ ਬੇਇੱਜ਼ਤੀ ਕਰੀ ਜਾਂਦੀ ਬਲੌਗ 'ਚ, ਮੈਂ ਕੱਟ ਦੇਣਾ ਸਾਰਾ ਪੈਰਾ ਯਾਰ, ਪੈਰਾਗ੍ਰਾਫ ਕੱਟ ਦੇਣਾ ਮੈਂ ਇਹ। ਮੰਮੀ, ਮਾੜਾ ਜਿਹਾ ਉਧਰ ਨੂੰ ਚਾਨਣੀ ਪਾ।
ਮੰਮੀ, ਮੈਂ ਗੱਲ ਸਹੀ ਕਹੀ ਨਾ, ਕਹਿੰਦੇ ਕੁੜਤਾ ਪਜਾਮਾ ਹੁਣ ਸਵਾ ਲਵਾਂ ਤੇ ਹੁਣ ਲਾਈਨਿੰਗ ਏਦਾਂ ਦੀ
ਕਾਰ ਮਕੈਨਿਕ ਮੈਂ।
ਪੈਣਾ ਨਹੀਂ, ਮੈਂ ਲਾਈਨਿੰਗ ਲਵਾ ਲਓ ਫਰੋਜੀ ਰੰਗ ਦੀ।
ਫਰੋਜੀ ਰੰਗ ਦੇ ਕੱਪੜੇ ਪਵਾਈ ਚੱਲੋ ਮੈਨੂੰ। ਉਹ ਭਰਾਵਾ, ਇੱਕ ਕੱਲ ਮੇਰੇ ਬਲੌਗ 'ਚ ਸੁਣੋ ਗੱਲ ਕੀ ਹੋਈ ਦੀਦੀ। ਭਰਾਵਾ, ਉਹ ਕਹਿੰਦੇ ਇਹ ਮੰਮੀ ਕਿਤੇ ਪੇਠਾ ਪੂਠਾ ਮੰਗਦੀ ਸੀ। ਭਰਾਵਾ, ਸਾਰੇ ਕਹਿਣ ਵੀ ਤੁਸੀਂ, ਮੈਂ ਕਹਿ ਦਿੱਤਾ, ਮੈਂ ਕਿਹਾ ਪੈਸੇ ਪਤਾ ਕਿੰਨੇ, ਪਤਾ ਕਿੰਨਾ ਮਹਿੰਗਾ, ਏਦਾਂ ਕਹਿ ਤਾ। ਉਦੋਂ ਮੈਂ ਤਾਂ ਮਜ਼ਾਕ ਕੀਤਾ ਮੰਮੀ ਨੂੰ।
ਹਾਂਜੀ।
ਭਰਾਵਾ, ਸਾਰੇ ਕਹਿਣ, ਭਾਜੀ ਤੁਸੀਂ ਗਲਤ ਗੱਲ ਆ, ਆਪਣੀ ਮੰਮੀ ਨੂੰ ਪੇਠਾ ਨਹੀਂ ਲਿਆ ਕੇ ਦੇ ਸਕਦੇ। ਭਰਾਵਾ, ਉਧਰ ਲੋਕ ਪੇਠੇ ਆਲੂ ਹੋ ਗਏ।
ਉੱਥੇ ਪੇਠੇ, ਮੈਂ ਤਾਂ ਮੰਮੀ ਨਾਲ ਬਹੁਤ ਮਜ਼ਾਕ ਕਰਦਾ, ਜਿੱਦਾਂ ਮੈਂ ਮਜ਼ਾਕ ਨਹੀਂ ਕਰ ਦਿੰਦਾ ਵੀ ਪੈਸੇ, ਜਦੋਂ ਮੰਮੀ ਕਹਿੰਦੀ ਵੀ ਮੈਨੂੰ ਪੇਠਾ ਖਾਣ ਨੂੰ ਦਿਲ ਕਰਦਾ, ਮੈਂ ਕਿਹਾ ਪੈਸੇ ਪਤਾ ਕਿੰਨੇ ਲੱਗਦੇ, ਮੈਂ ਕੁਝ ਏਦਾਂ ਕਹਿ ਦਿੱਤਾ। ਭਰਾਵਾ, ਮੈਂ ਤਾਂ ਮਜ਼ਾਕ ਕੀਤਾ ਸੀ, ਤੈਨੂੰ ਪਤਾ ਤਾਂ ਹੈ, ਮੈਂ 100 200 ਦੀ ਉਦਾਂ ਨਹੀਂ ਪਰਵਾਹ ਕਰਦਾ। ਉਹ ਭਰਾਵਾ।
ਉਦਣ ਵੀ ਆਪਾਂ ਪੇਠਾ ਲੈ ਕੇ ਹੀ ਆਏ ਸੀ।
ਸਾਰਾ ਡੋਲ ਕੇ ਚਾਦਰ ਖਰਾਬ ਕਰ।
ਮੈਂ 400-500 ਦੀ ਸਟਿੰਗਾ ਪੀ ਜਾਂਦਾ ਤੇ ਮੰਮੀ ਨੂੰ ਪੇਠਾ ਨਹੀਂ ਲਿਆ ਕੇ ਦੇ ਸਕਦਾ। ਸੋ ਗਾਇਸ, ਗੁੱਸਾ ਨਹੀਂ ਕਰਨਾ, ਤੁਹਾਨੂੰ ਵੀ ਲੰਗਰ ਲਾ ਦਾਂਗੇ ਪੇਠੇ ਦਾ।
ਸਿਰ ਨੂੰ ਵੀ ਲਾ ਲਿਆ ਉਹਨੇ।
ਕੀ ਕਰਦੀ ਪ੍ਰੀਤ ਯਾਰ?
ਤੇਰੇ ਮੁੰਡੇ ਸਿਰ ਨੂੰ ਵੀ ਜੈਲ ਲਾ ਲਈ।
ਲੋ ਲੋ ਵੀ, ਲੋ ਲੋ। ਵਾਹ ਜੀ ਵਾਹ, ਪਿਆਰੇ, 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 ਨਹਾਉਣਾ ਪੈਣਾ ਤੈਨੂੰ ਪਿਆਰੇ। ਸਿਰ ਨੂੰ ਕਾਹਦੇ ਲਾਉਂਦਾ? ਲਾਈ ਚੱਲ, ਬੈਠਾ ਰਹਿ ਲਾ, ਵਧੀਆ, ਵਾਲ ਉਹਦੇ ਖਰਾਬ ਹੋ ਜਾਣੇ ਮੁੰਡੇ ਦੇ।
ਉਹਨੂੰ ਨਵਾ ਦੋ, ਜਾਓ।
ਅੱਛਾ, ਹਾਂ।
ਭੱਜ ਕੇ ਜਾਓ।
ਹਾਂ, ਨਹਾਉਣ।
ਫਿਰ ਮੈਂ ਕੀ ਕਰਾਂ?
ਨਵਾਉਣ ਨੂੰ ਮੈਂ ਇੱਥੇ। ਬਸ, ਵਾਹ ਵਾਹ ਪਿਆਰੀ, ਕਿਆ ਬਾਤ ਹੈ। ਚੱਲ ਉਹਨੂੰ ਨਵਾ ਦੇ ਪ੍ਰੀਤ।
ਮੈਂ ਨਹੀਂ, ਮੈਂ ਤਾਂ
ਭਰਾਵਾ, ਤੂੰ ਵੀ, ਤੂੰ ਗੁੰਮਸ਼ੁਦਾ ਹੀ ਹੋਇਆ।
ਮੈਂ ਤਾਂ ਦੋ। ਹਾਂਜੀ, ਉੱਠ ਗਏ ਹੋ ਸਾਹਿਬ ਜੀ? ਦਾਦੀ ਛੱਡ ਗਏ ਤੁਹਾਨੂੰ, ਹੈਂ? ਦਾਦੀ ਲੰਮੇ ਪਾ ਗਏ ਤੁਹਾਨੂੰ, ਦਾਦੀ ਲੰਮੇ ਪਾ ਗਏ ਤੁਹਾਨੂੰ। ਦਾਦੀ ਗਏ ਤੁਹਾਡੇ ਲਈ ਸਬਜ਼ੀ ਬਣਾਉਣ। ਬਣ ਗਈ? ਹਾਂਜੀ, ਹਾਂਜੀ। ਕੀ ਹਾਲ ਚਾਲ ਦੋਸਤੋ? ਕਿਹੜੇ ਮਾਂ? ਓਹੋ, ਔਖਾ ਔਖਾ, ਬਰਫ਼ ਜੀ ਆ ਗਈ ਉੱਥੇ। ਵਾਹਿਗੁਰੂ। ਮੰਮਾ ਲੱਗੇ ਆ ਜੀ ਰੋਟੀ ਬਣਾਉਣ ਤੇ ਸਨਵੀਰ ਸਾਡਾ ਹੁਣ ਉਹਨੂੰ ਲੰਮੇ ਪਾਤਾ, ਹੁਣ ਉਹ ਰੋਣ ਲੱਗ ਗਿਆ। ਦਹੀਂ, ਦੁੱਧ ਵੀ ਮੰਗਾਉਣਾ ਹੈ, ਦਹੀਂ ਵੀ ਮੰਗਾਉਣਾ ਪੈਣਾ ਹੈ।
ਭੇਜ ਦਿਓ ਨਾ ਮਹਾਂਵੀਰ ਨੂੰ, ਭੇਜ ਦਿਓ।
ਭਾਜੀ, ਦੁੱਧ ਤੇ ਉਹ ਲਿਆਂਦਾ ਹੀ ਨਹੀਂ, ਦੁੱਧ ਤੇ ਉਹ ਦਹੀਂ। ਸੋ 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 ਸੋ। ਆਹੋ, ਛੇਤੀ ਛੇਤੀ ਲੋਏ ਲੋਏ ਲੈ ਆਓ।
ਰੋਟੀ ਪਾਉਣ ਦੇ ਨਾਲ ਨਾਲ ਦੇਈ ਜਾਓ।
ਠੀਕ ਆ, ਠੀਕ ਆ। ਹੁਣ ਉਹ ਮੇਰਾ ਸਨਵੀਰ ਉੱਠ ਗਿਆ, ਹੁਣ ਉਹਦੇ ਲਈ ਦੁੱਧ, ਉਹਨੂੰ ਦੁੱਧ ਪਿਲਾ ਦਈਏ ਹੁਣ ਸਨਵੀਰ ਨੂੰ। ਹਾਂਜੀ, ਹਾਂਜੀ।
ਬਾਜੀ ਹੋ ਗਈ ਨਹੀਂ ਦੇ ਦੋ।
ਹਾਂ?
ਬਾਜੀ ਹੋ ਕੇ ਨਾ ਦੇ ਦੋ।
ਕੀ?
ਬਾਜੀ ਹੋ ਕੇ ਕਰ ਦੇ।
ਹਾਂ, ਨੰਨੂ, ਤੂੰ ਆ ਕਿੱਦਾਂ ਸੁੱਟੀਆਂ ਆ? ਤੈਨੂੰ ਮੈਂ ਦੱਸਦੀ, ਤੂੰ ਰੁਕ ਜਾ। ਇੱਥੋਂ ਭਾਵੇਂ ਹੁਣੇ ਡਿੱਗ ਜਾਂਦਾ ਕੋਈ। ਦਿੰਨੀ ਆ ਇਹਨੂੰ। ਇਹ ਕੇਲਿਆਂ ਦਾ ਸ਼ੌਕੀਨ ਬਹੁਤ ਆ ਮਨਵੀਰ ਸਾਡਾ। ਕੀ ਹੋਇਆ? ਕਹਿੰਦਾ ਰੋਟੀ ਖਾਣੀ ਆ। ਕਹਿੰਦੇ ਇੱਕ ਅੱਧੀ ਦੇ ਦਿਓ ਭਾਵੇਂ।
ਇੱਕ ਅੱਧੀ ਦੇਖੋ, ਇਸ ਦਊਂਗੀ। ਮੈਂ ਤਾਂ ਛਕਾ ਲੈਣੀ ਕਰੂੰਗੀ।
ਹਾਏ ਹਾਏ ਹਾਏ, ਸਬਜ਼ੀ ਲੱਗ ਗਈ ਗਰਮ ਗਰਮ।
ਪਰੇ ਨੂੰ ਕਰ ਦੇ।
ਕੀ ਕਹਿੰਦੇ ਵੈਲੀ ਆ ਤੂੰ?
ਹਾਂਜੀ, ਕੀ ਕਰੀ ਜਾਂਦੇ ਆ?
ਫੁਲਕੇ।
ਰਾੜੀ ਜਾਂਦੇ ਆ।
ਹੋਰ ਏਦਾਂ ਪੱਕਦੇ ਪਰੌਂਠੇ।
ਸਵੇਰੇ ਪਰੌਂਠੇ ਵੀ ਖਾਦੇ ਸੀ ਆਪਾਂ ਮੂਲੀਆਂ ਵਾਲੇ।
ਮੂਲੀਆਂ ਵਾਲੇ ਨਾ। ਸਵੇਰ ਨੂੰ ਫੇਰ ਬਣਾਈਏ।
ਹੋਰ।
ਸਵਾਦ ਸੀ ਨਾ।
ਹੂੰ।
ਉਧਰ ਮੂਲੀਆਂ ਹੈਗੀਆਂ ਨੂੰ ਗੁਆਂਢੀਆਂ ਦੇ, ਉਹ ਲੈ ਕੇ ਆਏ ਆਟੋ ਭਰ ਕੇ।
ਬਸ ਫੇਰ ਕੱਲ ਨੂੰ ਫੇਰ ਸਵੇਰੇ।
ਮੈਂ ਲੈ ਕੇ ਉਹ ਕਹਿੰਦੇ ਸੀ ਲੈ ਆਈ।
ਵਧੀਆ, ਨਾਲ ਦਹੀਂ ਨਾਲ ਬਹੁਤ ਸਵਾਦ ਲੱਗਦੇ।
ਲੱਗੇ ਨਾ।
ਹੂੰ।
ਸਵੇਰੇ ਬਣਾਵਾਂਗੇ। ਆਲੂ ਵਾਲੇ ਬਣਾਈਏ, ਪਰ ਮੂਲੀਆਂ ਵਾਲੇ ਸਹੀ ਹੈ।
ਮੂਲੀਆਂ ਵਾਲੇ ਸਹੀ ਆ ਮੈਂ ਕਹਿੰਦਾ।
ਉਹ ਬਣਾਉਂਦੇ ਆ।
ਆਲੂ ਵਾਲੇ ਵਧੀਆ ਉਦਾਂ।
ਨਹੀਂ, ਆਲੂ ਨਵੇਂ ਆਉਣਗੇ ਫੇਰ ਬਣਾਵਾਂਗੇ।
ਹਾਂ।
ਇਹ ਪੁਰਾਣੇ ਆ ਨਾ ਹੁਣ। ਉਦਾਂ ਦੇ ਨਹੀਂ ਬਣਨੇ।
ਹੂੰ।
ਉਹ ਲਿਆਉਣੀ ਮੂਲੀਆਂ ਜਾ ਕੇ, ਸਵੇਰ ਨੂੰ ਟਾਈਮ ਨਾਲ ਬਣਾ ਦੂੰਗੀ। ਉਹ ਫਿਰ ਤੜਕੇ ਹੀ ਲੈ ਜਾਂਦਾ ਮੰਡੀ।
ਕੌਣ ਆ? ਅੰਕਲ ਆ ਜਿਹੜਾ ਆਟੋ ਵਾਲਾ?
ਹਾਂ, ਉੱਥੋਂ ਲਿਆਉਣੀ ਚਾਰ ਨੂੰ।
ਅੱਛਾ, ਉਹ ਮੰਡੀ ਜਾਂਦਾ ਹੋਣਾ ਹਨਾ?
ਕਿਸੇ ਦੀ।
ਠੀਕ ਆ, ਠੀਕ ਆ।
ਮੈਂ ਕਿੰਨੇ ਦਿਨ ਹੋ ਗਏ ਉਹਨਾਂ ਨੂੰ ਕਹਿੰਦੀ, ਉਹ ਕੱਢਦੇ ਹੀ ਨਹੀਂ, ਕਹਿੰਦੀ ਰੱਖੀ ਦੇ ਨਹੀਂ ਆਂਟੀ ਅਸੀਂ।
ਅੱਛਾ।
ਮੈਂ ਕਿਹਾ ਮੈਨੂੰ ਦੋ ਕੁ ਦੇ ਦੇ।
ਲੈ ਕੇ ਕਿੱਥੋਂ ਜਾਂਦੇ?
ਘੋੜਾ ਬਾਈ ਤੋਂ।
ਘੋੜਾ ਬਾਈ ਤੋਂ। ਉਹ ਅੱਛਾ, ਉਹ ਨਾ ਹੈਗਾ ਉਹ ਪਰਲੀ ਸਾਈਡ।
ਹਾਂ।
ਉਧਰੋਂ ਲੈ ਕੇ ਆਉਂਦੇ ਹੋਣੇ। ਲੈ ਤਾਂ ਚੱਕ ਤਾਂ।
ਇੱਥੇ ਛੇਤੀ ਲੈਂਦੀ।
ਹੂੰ, ਸਿੱਧਾ ਹੀ ਕੰਮ ਠਾ।
ਹੋਰ ਇਹਦੇ ਤੇ ਮੈਂ ਇੱਕ ਪਾਸਾ ਕਰਕੇ ਮੋਰ ਦਾ ਇੱਥੇ ਸੇਕ ਲੈਂਦੀ।
ਉਦਾਂ ਚਾਚੀ ਉਹ ਸੇਕਾ ਕਿੰਨਾ ਹੋਊਗਾ ਹਨਾ?
ਬਹੁਤ ਸੀਗਾ ਇਹਦਾ ਸੇਕਾ, ਇਹ ਤਾਂ ਡਿੱਗ ਗਿਆ ਸੀ ਇਹ।
ਹਾਂ।
ਤਾਂ ਕਰਕੇ ਇੱਧਰ ਨੂੰ ਹੋ ਗਿਆ ਥੋੜਾ ਜਿਹਾ ਹੈਗਾ, ਨਹੀਂ ਤਾਂ ਬਹੁਤ ਸੋਹਣੀ ਚੀਜ਼ ਬਣਦੀ ਸੀ ਇੱਥੇ।
ਹਾਂ, ਇਹਨੂੰ ਭਾਂਡੇ ਦੂਜੇ ਹੀ ਚੱਲਦੇ ਸਾਰੇ?
ਸਾਰੇ ਚੱਲ ਜਾਂਦੇ ਇੱਥੇ।
ਸਾਰੇ ਚੱਲ ਜਾਂਦੇ ਆ? ਨਹੀਂ, ਇੱਕ ਹੁੰਦਾ ਨਾ ਵੀ ਜਿੱਦਾਂ
ਨਹੀਂ, ਇਹ ਮਿਲਿਆ ਮਹਿੰਗਾ ਸੀ।
ਅੱਛਾ।
ਇਹ ਤੇ ਭਾਂਡੇ ਸਾਰੇ ਚੱਲ ਜਾਂਦੇ।
ਅੱਛਾ, ਇੱਥੋਂ ਘੱਟ ਵੱਧ ਵੀ ਹੋ ਜਾਂਦਾ ਆ?
ਹਾਂ, ਘੱਟ ਵੱਧ ਵੀ।
ਕਿੰਨੇ ਤੇ ਛੱਡਿਆ ਕੰਮ, 1800 ਤੇ?
ਆਹੋ, ਜਿੰਨੇ ਦੇ ਮਰਜ਼ੀ।
ਚੱਕ ਤਾਂ।
ਅੱਗੇ ਪਿੱਛੇ ਕਰਕੇ ਬਟਨ।
ਹੈਂ, 2200 ਤੱਕ ਜਾਂਦਾ ਮੇਰੇ ਹਿਸਾਬ ਨਾਲ।
ਇੱਥੇ।
ਆਹ ਦੇਖੋ ਜੀ, ਉੱਤੇ ਪੁਆਇੰਟ ਦਿੱਤੇ ਆ ਘੱਟ ਵੱਧ ਕਰਨੇ ਨੂੰ।
ਹਾਂ ਹੀ ਆ।
ਆਹ ਆਪਾਂ ਫੁੱਲ ਦੇ ਕੰਮ ਮੰਗਾਇਆ, ਫੁੱਲ ਦੇ ਕੰਮ ਚੱਕਿਆ।
ਇਹ ਛੇਤੀ ਕੰਮ ਨਿਬੜ ਜੂ।
ਹਾਂ, ਵੀ ਛੇਤੀ ਕੰਮ ਖਤਮ ਹੋਵੇ।
ਹੋਰ। ਤੇ ਵਿਹਲੇ।
ਵਿਹਲੇ ਹੋਈਏ।
ਕਿ ਨਹੀਂ?
ਹੋਰ ਗਰਮੀ, ਹੁਣ ਗਰਮੀ ਤਾਂ ਹੈ ਨਹੀਂ ਉੱਦਾਂ ਵੈਸੇ।
ਨਹੀਂ, ਗਰਮੀ ਲੱਗਦੀ ਆ ਜੇ।
ਰੋਟੀਆਂ ਪਕਾਉਂਦੇ ਲੱਗਦੀ ਹੈ ਨਾ, ਕਿਉਂਕਿ ਸੇਕਾ ਹਨਾ।
ਮੈਨੂੰ ਲੱਗਦੀ ਪਈ ਆ।
ਹੂੰ, ਬਾਹਰ ਹਨੇਰਾ ਵੀ ਹੋ ਗਿਆ ਹੁਣ ਕਾਫੀ ਮੇਰੇ ਹਿਸਾਬ ਨਾਲ ਹਨਾ।
ਮੈਂ ਕਿਹਾ ਦੁੱਧ ਲੈ ਆਓ ਤੇ ਦਹੀਂ ਫੜ ਲਿਓ, ਰੋਟੀ ਖਾਓ।
ਉਹ ਦੁੱਧ ਵੀ ਲਿਆਨੇ ਆ।
ਪਕੌੜੀਆਂ ਪਾਉਣੀਆਂ ਫਿਰ ਉਹਨਾਂ ਚ।
ਦਹੀਂ ਤੇ ਦੁੱਧ, ਹੋਰ ਕੀ?
ਹਾਂ, ਦੋ ਹੀ ਚੀਜ਼ਾਂ ਨੇ।
ਬਸ, ਹੋਰ ਤਾਂ ਨਹੀਂ ਕੁਝ?
ਨਹੀਂ, ਦਹੀਂ ਲੈ ਆਈ, ਵਿੱਕੀ ਦੇ ਲੈ ਆਉਣਾ।
ਹੋਰ ਵਿੱਕੀ ਭਾਈ ਦੇ ਜਾਣਾ ਉੱਥੇ।
ਮੈਂ ਕਿਹਾ ਦੋ ਲੈ ਫੜ ਲਓ, ਮੈਂ ਰੋਟੀ ਨਾਲ ਨਾਲ ਮੈਂ ਕਿਹਾ ਖਾਈ ਜਾਓ ਗਰਮ ਗਰਮ।
ਹੋਰ ਹੋਰ। ਇਹਨੂੰ ਤੂੰ ਕਰੀ ਜਾਂਦਾ ਹੈ? ਕੀ ਕਰਨ ਲੱਗਾ ਹੈ?
ਚੀਜ਼ਾਂ ਸੀ।
ਕਿਹੜੇ ਪੈਸੇ?
ਪੈਸੇ ਮੈਂ ਕਿਹਾ 10 ਰੁਪਏ ਪਏ ਹੁਣ ਫੜਾ ਦੇ।
ਇੱਥੇ ਕਿੱਥੇ ਆ? ਹੈ ਹੀ ਨਹੀਂ ਉਹ।
ਥੱਲੇ ਆ ਡੱਬੇ ਜਿਹੇ।
ਅੱਛਾ, ਤੈਨੂੰ ਦਿਸ ਗਏ? ਤੈਨੂੰ ਕਿੱਥੋਂ ਦਿਸੇ ਪੈਸੇ? ਹੈ? LCD ਬੰਦ ਆ ਕੀਤੀ ਉਹ, ਕੀ ਚੱਕਰ ਆ? ਬਲੌਗ ਲਾਉਣਾ ਉੱਤੇ। ਨੰਨੂ, ਖਾਣਾ ਕੇਲਾ? ਕੀ ਕਰਨ ਲੱਗਾ ਹੁਣ? ਹੈਂ? ਕੀ? ਇਹ ਨਹੀਂ ਖੁੱਲਣੀ, ਲੋਕ ਲਾਇਆ। ਅੱਛਾ, ਵਿੱਚ ਠੰਡਾ ਪਿਆ, ਕੱਢ ਲੈ ਚੱਲ। ਠੰਡਾ ਲੈ ਕੇ ਆਇਆ ਹਾ ਦੇ ਬਿੱਕੂ ਇੱਧਰ। ਹੋਇਆ ਨਹੀਂ ਕੰਮ ਖਤਮ ਹਲੇ? ਹੋਇਆ ਨਹੀਂ ਕੰਮ ਖਤਮ ਹਲੇ?
ਹਜੇ ਕਿੱਥੇ, ਹਜੇ ਥੋੜੀ ਹੋਣਾ। ਵਧੀਆ, ਉਹ ਅੱਜ ਬਲੌਗ ਆਪਣਾ ਹੋਇਆ ਨਹੀਂ ਪੂਰਾ। ਮੰਮੀ ਹੋਣਾਂ ਦਾ ਆਇਆ ਫੋਨ?
ਹੂੰ।
ਹੈਂ?
ਮੰਮੀ ਹੁਣਾਂ ਦਾ ਆਇਆ।
ਕੀ ਕਹਿੰਦੇ?
ਕੱਖ ਵੀ ਨਹੀਂ।
ਛੋਟੀ ਕੁੜੀ ਗਈ ਹੈ ਸਹੁਰੇ?